ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ ਤੇ ਉਮੀਦਵਾਰ ਆਪੋ ਆਪਣੀਆਂ ਪਾਰਟੀਆਂ ਦੇ ਲਈ ਪ੍ਰਚਾਰ ਕਰਦੇ ਵੀ ਨਜ਼ਰ ਆ ਰਹੇ ਨੇ, ਲੋਕਾਂ ਵਿੱਚ ਵਿਚਰ ਰਹੇ ਨੇ ਤੇ ਵਾਅਦੇ ਦਾਅਵੇ ਕੀਤੇ ਜਾ ਰਹੇ ਨੇ। ਸੁਲਤਾਨਪੁਰ ਲੋਧੀ ਹਲਕੇ ਦੀ ਗੱਲ ਕਰੀਏ ਤਾਂ ਸਭ ਪਾਰਟੀਆਂ ਦੇ ਉਮੀਦਵਾਰ ਆਪਣੀਆਂ ਵੋਟਾਂ ਪੱਕੀਆਂ ਕਰ ਰਹੇ ਨੇ ਤੇ ਲੋਕਾਂ ਦਾ ਦਿਲ ਜਿੱਤਣ ਦੀ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਦੇ ਸਾਂਝੇ ਉਮੀਦਵਾਰ ਕੈਪਟਨ ਹਰਮੰਦਰ ਸਿੰਘ ਵੱਲੋਂ ਹਲਕੇ ਦੇ ਪਿੰਡਾਂ ਵਿੱਚ ਪ੍ਰਚਾਰ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਜਾ ਰਿਹਾ ਹੈ, ਜੋ ਉਹਨਾਂ ਨੂੰ ਲੰਬੇ ਸਮੇਂ ਤੋਂ ਆ ਰਹੀਆਂ ਨੇ।
ਤੁਹਾਨੂੰ ਪਤਾ ਹੁੰਦਾ ਵੀ ਜੋ ਸਾਨੂੰ ਲੋਕਾਂ ਕੋਲ ਜੋ ਪਿਆਰ, ਜੋ ਸਤਿਕਾਰ ਮਿਲ ਰਿਹਾ ਹੈ, ਉਹ ਦਿਨ ਬ ਦਿਨ ਇੰਨਾ ਵੱਧਦਾ ਜਾ ਰਿਹਾ ਹੈ ਕਿ ਹੁਣ ਲੱਗਦਾ ਅਸੀਂ ਨਹੀਂ ਪਿਆਰ ਲੈ ਲੈ ਕੇ ਭਰੇ ਪਏ ਆ। ਮਤਲਬ ਇੰਨਾ ਰਿਸਪੌਂਸ ਮਿਲ ਰਿਹਾ ਸਾਨੂੰ ਇਹਨਾਂ ਇਸ ਵਾਰਡ ਚੋਂ। ਮੈਂ 11 12 ਵਾਰਡ ਆ ਔਰ ਗਲੀ ਹੈ। ਹਾਂ, ਗੱਲ ਇਸ ਤਰ੍ਹਾਂ ਕਿ ਦੇਖੋ, ਅਸੀਂ ਜਿਸ ਮੁੱਦੇ ਨਾਲ ਮੈਂ ਆਇਆ ਸੁਲਤਾਨਪੁਰ ਦੇ ਵਿੱਚ, ਉਹ ਮੁੱਦਾ ਹੈਗਾ ਕਿ ਲੋਕਾਂ ਦੀ ਸੇਵਾ ਕਰਨੀ, ਲੋਕਾਂ ਦੇ ਇਸ ਸ਼ਹਿਰ ਨੂੰ ਡਿਵੈਲਪ ਕਰਨਾ। ਇਸ ਕਰਕੇ ਮੈਂ ਵਰਕ ਜ਼ਿਆਦਾ ਕਿਉਂ ਕਰ ਰਿਹਾ? ਕਿਉਂਕਿ ਮੈਨੂੰ I want to win and people are with me. ਜੋ ਲੋਕਾਂ ਦਾ ਪਿਆਰ ਔਰ ਸਤਿਕਾਰ ਮੈਨੂੰ ਮਿਲ ਰਿਹਾ ਤੇ ਮੈਂ ਚਾਹੁੰਦਾ ਕਿ ਮੈਂ ਇਹਨਾਂ ਨੂੰ ਇੱਕ ਚੰਗਾ ਸ਼ਹਿਰ ਬਣਾ ਕੇ ਰੀਪੇ ਕਰਾਂ, ਤਾਂ ਕਿ ਲੋਕੀ ਇਸ ਸ਼ਹਿਰ ਦੇ ਵਿੱਚ ਜੋ ਅੱਜ ਤੋਂ 5 ਸਾਲ ਪਿੱਛੇ ਇਹਨਾਂ ਨੇ ਬਿਤਾਇਆ, ਉਹ ਆਪਾਂ ਸਾਰੇ ਜਾਣਦੇ ਹਾਂ। ਤੇ ਇਹ ਪੀਪਲ are ਦੁਖੀ ਸੀ ਵਿਚਾਰੇ, ਫੈਡ ਅਪ ਹੋ ਚੁੱਕੇ ਸੀਗੇ ਇਸ ਮਾਹੌਲ ਤੋਂ, ਲਾਅ ਐਂਡ ਆਰਡਰ ਤੋਂ। ਇਹ ਸਾਰੀਆਂ ਗੱਲਾਂ ਇੱਕ ਮੇਨ ਮੁੱਦਾ ਸੀਗਾ ਤੇ ਅਸੀਂ ਮੇਰੀ ਜੋ ਉਮੀਦ ਆ, ਮੈਂ ਉਸ ਉਮੀਦ ਦੇ ਨਾਲ ਚੱਲ ਰਿਹਾ ਕਿ ਮੈਂ ਇਹਨਾਂ ਲੋਕਾਂ ਨੂੰ ਚੰਗੀ ਸੁੱਖ ਤੇ ਸਕੂਨ ਵਾਲੀ ਜ਼ਿੰਦਗੀ ਦੇ ਵਿੱਚ। ਨੋ ਡਾਊਟ, ਜਦ ਚਾਰ ਕੈਂਡੀਡੇਟ ਹੈਗੇ ਆ ਐਂਡ ਇੱਕ ਆਮ ਪਾਰਟੀ ਆ, ਇੱਕ ਮੇਰੇ ਖਿਆਲ ਆਜ਼ਾਦ ਕੈਂਡੀਡੇਟ ਆ, ਇੱਕ ਕਾਂਗਰਸ ਆ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ। ਦੇਖੋ, ਜੋ ਸ਼੍ਰੋਮਣੀ ਅਕਾਲੀ ਦਲ ਦਾ ਹਿਸਟਰੀ ਦੇ ਤੁਸੀਂ ਦੇਖੋ ਤੇ it is a 100 years old party ਔਰ ਇੰਨਾ ਸਟਰੋਂਗ ਸਾਡਾ ਕਾਡਰ ਬੇਸਡ ਹੈ। ਜਿੱਥੇ ਵੀ ਜਾਓ, ਮਤਲਬ ਤੁਹਾਨੂੰ ਲੋਕੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਸਾਡੇ ਵਰਕਰ ਆ, ਸਾਡੇ ਲਾਈਕ ਅ ਫੈਮਿਲੀ, ਉਹ ਇੱਕ ਪਰਿਵਾਰ ਦੀ ਤਰ੍ਹਾਂ ਸਾਨੂੰ ਮਿਲਦੇ ਆ ਔਰ ਪਰਿਵਾਰ ਦੀ ਤਰ੍ਹਾਂ ਹੀ ਸਾਡੀ ਲੜਾਈ ਲੜ ਰਹੇ ਆ ਔਰ ਇਸ ਲੜਾਈ ਨੇ ਹੀ ਸਾਨੂੰ ਜਿਤਾ ਦੇਣਾ, ਕਿਉਂਕਿ ਉਹਨਾਂ ਦੇ ਵਿੱਚ ਉਤਸ਼ਾਹ ਇੰਨਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਬਾਕੀ ਸਭ ਵੰਡੇ ਪਏ ਆ। This is one big party. ਮੈਂ ਚਾਹੁੰਦਾ ਆਪਣੇ ਸਾਰੇ ਵੋਟਰਾਂ ਨੂੰ ਕਿ ਮੇਰੇ ਵੀਰੋ, ਮੈਂ ਇਸ ਉਮੀਦ 'ਚ ਸੁਲਤਾਨਪੁਰ ਨੂੰ ਇੱਕ ਸੁੰਦਰ ਤੇ ਸਕੂਨ ਵਾਲਾ ਸ਼ਹਿਰ ਬਣਾਉਣਾ ਚਾਹੁੰਦਾ, ਉਹਦੇ ਵਿੱਚ ਮੇਰੀ ਮਦਦ ਕਰੋ। 20 ਤਰੀਕ ਨੂੰ ਵੋਟਾਂ ਪੈਣੀਆਂ, ਆਪਾਂ ਸਾਰੇ ਇਕੱਠੇ ਹੋ ਕੇ ਐਤਕੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਈਏ, ਇੱਥੋਂ ਸਰਕਾਰ ਬਣਾਈਏ ਸ਼੍ਰੋਮਣੀ ਅਕਾਲੀ ਦਲ ਦੀ ਔਰ ਫਿਰ ਜੋ ਡਿਵੈਲਪਮੈਂਟਸ ਅਸੀਂ ਕਰਨਾ ਚਾਹੁੰਦੇ ਸੀ ਪਿਛਲੇ 5-10 ਸਾਲਾਂ ਚੋਂ ਹੋਈ ਨਹੀਂ, ਬਲਕਿ ਅਸੀਂ 5-10 ਸਾਲ ਪਿੱਛੇ ਪੈ ਗਏ ਹਾਂ। ਅਸੀਂ ਵਾਪਸ ਉੱਥੇ ਆਉਣਾ ਚਾਹੁੰਦੇ ਹਾਂ ਤਾਂ ਕਿ ਸੁਲਤਾਨਪੁਰ ਸ਼ਹਿਰ ਇੱਕ ਸੁੰਦਰ ਸ਼ਹਿਰ ਬਣੇ, ਇਹ ਮੇਰੀ ਸੋਚ ਹੈ।
ਇਸ ਮੌਕੇ ਕੈਪਟਨ ਹਰਮਿੰਦਰ ਸਿੰਘ ਨੇ ਕਿਹਾ ਹੈ ਕਿ ਕਾਂਗਰਸ ਸਰਕਾਰ ਦੌਰਾਨ ਜੋ ਲੋਕਾਂ ਨੇ ਪਰੇਸ਼ਾਨੀਆਂ ਝੱਲੀਆਂ, ਉਹ ਹੱਡਬੀਤੀਆਂ ਸੁਣ ਰਹੇ ਨੇ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਉਹਨਾਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਗੇ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆ ਦੀ ਰਿਪੋਰਟ, MINI POCKET.
Sultanpur ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।